ਹੈਲੋ,
ਜਿੱਥੋਂ ਦੇ ਮਸ਼ਹੂਰ ਨੇ ਜੀ ਕਿੱਸੇ ਕੁਰਬਾਨੀਆਂ ਦੇ, ਉਹ ਵਿੱਚ ਮੈਦਾਨਾਂ ਪਰ ਖੇਡਾਂ ਨੇ ਨੌਜਵਾਨੀਆਂ ਦੇ।
ਬਾਬਾ ਜੀ, ਸਤਿ ਸ਼੍ਰੀ ਅਕਾਲ। Wait, wait. ਹਾਂਜੀ ਸਰ।
ਜੀ ਨੀ ਜਵਾਨੀਏ ਜੀ।
ਹੋ ਗਈ ਭਰਾ ਜੀ।
ਹੋਏ ਕਿਤੇ ਰੱਖਿਆ ਕੀ, ਜੀ ਨੀ ਜਵਾਨੀਏ ਜੀ। ਸੋ ਜਵਾਨੀ ਜਿੰਦਾਬਾਦ, ਜਿੰਦਾਬਾਦ ਰਹੇ।
ਹੋ ਗਈ।
ਜਿਹੜੀ ਹੈ ਸਾਰੇ ਤਰ੍ਹਾਂ ਦੇ ਪ੍ਰਬੰਧ ਹੈ ਗੇਮਾਂ ਲਈ, ਜੋ ਪੰਜਾਬ ਸਰਕਾਰ ਦਾ, ਸਾਡੇ ਮੁੱਖ ਮੰਤਰੀ ਸਾਹਿਬ ਦਾ ਵਿਜ਼ਨ ਹੈ ਕਿ ਅਸੀਂ ਸਾਡੇ ਪੰਜਾਬ ਚੋਂ ਪਲੇਅਰ ਪੈਦਾ ਕਰਨੇ ਨੇ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ। ਉਹਦੇ ਥਰੂ ਪਨੀਰੀ ਨੂੰ ਡਿਵੈਲਪ ਕਰਨ ਵਾਸਤੇ ਸਾਰੀ ਗੇਮਾਂ ਕੀਤੀਆਂ ਜਾ ਰਹੀਆਂ। ਉਸ ਦੇ ਦੌਰਾਨ ਅੱਜ ਮਸ਼ਾਲ ਜੋ ਸਾਡੇ ਇੱਥੇ ਪਹੁੰਚੀ ਹੈ, ਜਿਸ ਨਾਲ ਕਿ ਮਤਲਬ ਕਿ ਇਹ ਸਾਰੇ ਜ਼ਿਲ੍ਹਿਆਂ 'ਚ ਪੰਜਾਬ ਦੇ ਵਿੱਚ ਪਹੁੰਚ ਜਾਏਗੀ ਤੇ ਹੁਸ਼ਿਆਰਪੁਰ ਤੋਂ 3 ਸਤੰਬਰ ਤੋਂ ਗੇਮਾਂ ਦਾ ਇਨੋਗ੍ਰੇਸ਼ਨ ਹੋ ਰਿਹਾ ਹੈਗਾ। ਇਸ ਤੋਂ ਬਾਅਦ ਸਾਰੇ ਪੰਜਾਬ 'ਚ ਵੱਖ-ਵੱਖ ਏਜ ਗਰੁੱਪਾਂ ਲਈ। ਇੱਥੇ ਦੱਸਣਯੋਗ ਖਾਸ ਗੱਲ ਇਹ ਵੀ ਹੈ ਵੀ ਅੱਗੇ ਪਹਿਲਾਂ ਛੋਟੇ ਬੱਚਿਆਂ ਦੇ ਨਾਲ ਨਾਲ ਅਸੀਂ ਸੀਨੀਅਰਸ ਵਾਸਤੇ ਵੀ, 40 ਪਲੱਸ ਵਾਲਿਆਂ ਵਾਸਤੇ ਵੀ ਗੇਮਾਂ 'ਚ ਪ੍ਰਬੰਧ ਕੀਤਾ ਗਿਆ ਹੈ, ਸੋ that ਗੇਮਾਂ ਦਾ ਕਲਚਰ ਵਧੇ ਤੇ ਜਿਹੜੇ ਯੂਥ ਨੇ, ਸਿਟੀਜ਼ਨ ਨੇ, ਨਸ਼ਿਆਂ ਤੋਂ ਦੂਰ ਰਹਿਣ ਤੇ ਨਸ਼ਿਆਂ ਦਾ ਮੁਕਾਬਲਾ ਕਰਨ। ਸੋ ਇਸ ਦੇ ਨਾਲ ਹੀ ਜਿਹੜੇ ਸਭ ਤੋਂ ਜਿਹੜਾ ਅਸੀਂ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਵੱਧ ਤੋਂ ਵੱਧ ਪੰਜਾਬ ਤੋਂ ਪਲੇਅਰ ਆ, ਉਹ ਨੈਸ਼ਨਲ ਤੌਰ ਤੇ ਰਿਪਰੈਜ਼ੈਂਟ ਕਰਨ। ਇਹਦੇ ਸੰਬੰਧੀ ਅੱਜ ਇਹ ਸਾਡਾ ਸਾਰਾ ਕੀਤਾ ਜਾ ਰਿਹਾ ਇਨੋਗ੍ਰੇਸ਼ਨ। ਦੇਖੋ, ਜਦੋਂ ਵੀ ਕੋਈ ਸਕੀਮ ਚੱਲਦੀ ਹੈ ਜਾਂ ਕੁਝ ਵੀ ਚੱਲਦਾ, ਕਮੀਆਂ ਹੁੰਦੀਆਂ। ਜਿਵੇਂ ਜਿਵੇਂ ਅਸੀਂ ਵਿਚਰਦੇ ਹਾਂ, ਸਾਨੂੰ ਪਤਾ ਲੱਗਦਾ, ਪ੍ਰਸ਼ਾਸਨ ਤੇ ਲੋਕ ਸਾਡੇ ਸਾਰੇ ਅਸੀਂ ਆਪ ਮਿਲ ਕੇ, ਰਲ ਮਿਲ ਕੇ ਇਸ ਕਮੀਆਂ ਨੂੰ ਦੂਰ ਕਰਾਂਗੇ। ਕੋਸ਼ਿਸ਼ ਇਹੀ ਹੈ ਕਿ ਕਿਸੇ ਕਿਸਮ ਦੀ ਕੋਈ ਕਮੀ ਨਾ ਰਹੇ। ਜੋ ਵੀ ਕਮੀਆਂ ਪਹਿਲਾਂ ਰਹੀਆਂ, ਉਹਨਾਂ ਤੋਂ ਲੈਸਨ ਸਿੱਖਦੇ ਹੋਏ ਉਹਨਾਂ ਕਮੀਆਂ ਨੂੰ ਦੂਰ ਕੀਤਾ ਜਾਵੇ।
ਦੇਖੋ, ਪਹਿਲਾਂ ਵਾਲੀਆਂ ਸਰਕਾਰਾਂ ਹਮੇਸ਼ਾ ਇਹੀ ਕਹਿੰਦੀ ਰਹੀਆਂ ਵੀ ਅਸੀਂ ਜਵਾਨੀ ਵੱਲ ਧਿਆਨ ਦਿੰਦੇ ਹਾਂ, ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਦੇ ਹਾਂ। ਕਹਿਣੀ ਤੇ ਕਰਨੀ ਦਾ ਜਿਹੜਾ ਫਰਕ ਹੁੰਦਾ ਸੀ, ਜਿਵੇਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਵੇਂ ਹੀ ਖੇਡਾਂ ਵਤਨ ਪੰਜਾਬ ਦੀਆਂ, ਜਿਹੜੀ ਪੰਜਾਬ ਦੀ ਨੌਜਵਾਨੀ ਨੂੰ ਖੇਡਾਂ ਪ੍ਰਤੀ ਉਤਸ਼ਾਹਤ ਕਰਨ ਵਾਸਤੇ ਆ, ਨਸ਼ਿਆਂ ਤੋਂ ਦੂਰ ਕਰਨ ਵਾਸਤੇ ਆ। ਸੋ ਮੈਨੂੰ ਲੱਗਦਾ ਵੀ ਜਿਵੇਂ ਦੂਜੀਆਂ ਸਟੇਟਾਂ 'ਚ ਆਪਾਂ ਅਕਸਰ ਪਹਿਲਾਂ ਵੇਖਦੇ ਸੀ ਵੀ ਹਰਿਆਣੇ 'ਚ ਸ਼ਾਇਦ ਵਧੀਆ ਹੁੰਦਾ ਸੀ, ਉੱਥੋਂ ਖਿਡਾਰੀ ਨਿਕਲਦੇ ਸੀ, ਸਾਡੇ ਇੱਥੋਂ ਨਿਕਲਦੇ ਨਹੀਂ ਸੀ ਹੁੰਦੇ। ਹਾਲਾਂਕਿ ਸਾਰੀਆਂ ਜਿਹੜੀਆਂ ਵੱਡੀਆਂ ਟੀਮਾਂ ਨੇ, ਇੰਟਰਨੈਸ਼ਨਲ ਟੀਮਾਂ, ਉਹਨਾਂ ਦੇ ਤਕਰੀਬਨ ਜਿਹੜੇ ਕਪਤਾਨ ਆ ਉਹ ਪੰਜਾਬ ਤੋਂ ਨੇ।
ਸੋ ਮਾਨ ਸਾਹਿਬ ਨੇ ਸੋਚਿਆ ਵੀ ਅਸੀਂ ਵੀ ਆਪਦੇ ਜਿਹੜੇ ਜਵਾਕ ਆ, ਉਹਨਾਂ ਨੂੰ, ਬੱਚੇ ਆ ਸਾਡੇ ਪੰਜਾਬ ਦੇ, ਉਹਨਾਂ ਨੂੰ ਇਸ ਰੀਤ ਵੱਲ ਪਾਈਏ, ਗਰਾਊਂਡਾਂ ਵੱਲ ਪਾਈਏ। ਉਸੇ ਤਹਿਤ ਹੀ ਹਰ ਇੱਕ ਹਲਕੇ ਦੇ ਵਿੱਚ ਜ਼ਿਆਦਾ ਨਹੀਂ ਤਾਂ 40 40, 50 50 ਗਰਾਊਂਡ ਜਿਹੜੇ ਹਰ ਇੱਕ ਪਿੰਡ 'ਚ ਹੀ ਬਣ ਰਿਹਾ, ਕਿਸੇ 'ਚ 30 ਲੱਖ ਦਾ, ਕਿਸੇ 'ਚ 50 ਲੱਖ ਦਾ, ਕਿਸੇ 'ਚ 20 ਲੱਖ ਦਾ ਗਰਾਊਂਡ ਵੀ ਬਣ ਰਿਹਾ। ਤੇ ਹੁਣ ਸਰਕਾਰ ਨੇ ਇੱਕ ਨਵੀਂ ਚੀਜ਼ ਜਿਹੜੀ ਇਹਨਾਂ ਬੱਚਿਆਂ ਵਾਸਤੇ, ਜਿਹੜਾ ਗਰਾਊਂਡਾਂ 'ਚ ਲਿਆਉਣ ਵਾਸਤੇ, ਇਹਨਾਂ ਦੀ ਸਿਹਤ ਵਾਸਤੇ ਜਿੰਮ ਜਿਹੜੇ ਹਰ ਇੱਕ ਹਲਕੇ ਦੇ ਵਿੱਚ ਦੇਣੇ ਆ ਤਕਰੀਬਨ 25 25। ਸੋ ਪਹਿਲਾਂ ਮੈਂ ਆਪ ਆਪਦੇ ਕੰਨੀਓਂ ਵੀ 25 ਤੋਂ 30 ਜਿਹੜੇ ਜਿੰਮ ਆ ਹਲਕੇ 'ਚ ਦੇ ਚੁੱਕਿਆ ਤੇ ਤਕਰੀਬਨ ਮੇਰੇ ਹਲਕੇ 'ਚ ਤਾਂ ਸਾਰੇ ਪਿੰਡਾਂ 'ਚ ਹੀ ਜਿੰਮ ਹੋ ਜਾਊਗਾ ਤੇ ਗਰਾਊਂਡ ਵੀ ਹੋ ਜਾਣਗੇ। ਸੋ ਇਦੂੰ ਪਹਿਲਾਂ ਨਾ ਕਿਸੇ ਸਰਕਾਰ ਨੇ ਇਹ ਕੀਤਾ ਤੇ ਨਾ ਹੀ ਕਿਸੇ ਨੇ ਕਰਨਾ ਵੀ ਸੱਚੀ ਮੁੱਚੀ ਗਰਾਊਂਡ ਦੇ ਉੱਤੇ ਆ ਕੇ ਬੱਚਿਆਂ ਨੂੰ ਖੇਡਾਂ ਲਈ ਉਤਸ਼ਾਹਤ ਕਰਨ ਵਾਸਤੇ ਐਡਾ ਵਧੀਆ ਜਿਹੜਾ ਉਪਰਾਲਾ ਕੀਤਾ।
ਸਰ, ਇਹ ਖੇਡਾਂ ਵਤਨ ਪੰਜਾਬ ਦੀਆਂ 2025 ਹੈ, ਸੀਜ਼ਨ 4 ਸ਼ੁਰੂ ਹੋਣ ਜਾ ਰਿਹਾ ਜੀ। ਸੋ ਇਹਨਾਂ ਗੇਮਾਂ ਦੀ ਜਿਹੜੀ ਓਪਨਿੰਗ ਹੈ, 3 ਸਤੰਬਰ ਨੂੰ ਹੁਸ਼ਿਆਰਪੁਰ ਵਿਖੇ ਕੀਤੀ ਜਾਊਗੀ। ਉਸ ਤੋਂ ਬਾਅਦ ਇਹਨਾਂ ਦੇ ਬਲਾਕ ਲੈਵਲ ਦੀਆਂ ਜਿਹੜੀਆਂ ਗੇਮਾਂ ਸ਼ੁਰੂ ਹੋ ਜਾਣਗੀਆਂ 3 ਤੋਂ ਲੈ ਕੇ 12 ਤਰੀਕ ਦੇ ਵਿਚਕਾਰ। ਉਹਦੇ 'ਚ ਅਸੀਂ 7 ਗੇਮਾਂ ਆਰਗੇਨਾਈਜ਼ ਕਰਾਂਗੇ ਤਿੰਨੇ ਬਲਾਕਾਂ ਦੇ ਵਿੱਚ। ਉਸ ਤੋਂ ਬਾਅਦ 20 ਸਤੰਬਰ ਤੋਂ ਲੈ ਕੇ 30 ਸਤੰਬਰ ਤੱਕ ਜ਼ਿਲ੍ਹਾ ਪੱਧਰੀ ਗੇਮਾਂ ਹੋਣਗੀਆਂ, ਜਿਹਦੇ ਵਿੱਚ 20 ਤੋਂ ਵੱਧ ਗੇਮਾਂ ਆਰਗੇਨਾਈਜ਼ ਕੀਤੀਆਂ ਜਾਣਗੀਆਂ। ਫਿਰ ਅਕਤੂਬਰ ਮਹੀਨੇ ਤੋਂ ਲੈ ਕੇ 20 ਨਵੰਬਰ ਤੱਕ ਜਿਹੜਾ ਵੱਖ-ਵੱਖ ਗੇਮਾਂ ਦੇ ਰਾਜ ਪੱਧਰੀ ਮੁਕਾਬਲੇ ਕਰਵਾਏ ਜਾਣਗੇ। ਪੂਰੀ ਉਮੀਦ ਹੈ ਵੀ ਫ਼ਰੀਦਕੋਟ ਡਿਸਟ੍ਰਿਕਟ ਦੇ ਵਿੱਚ ਵੀ 2 ਤੋਂ 3 ਗੇਮਾਂ ਦੇ ਸਟੇਟ ਲੈਵਲ ਦੇ ਮੁਕਾਬਲੇ ਹੋਣਗੇ। ਪਿਛਲੇ ਸਾਲ ਇਹਨਾਂ ਗੇਮਾਂ ਦੇ ਵਿੱਚ 5000 ਤੋਂ ਵੱਧ ਬੱਚੇ ਨੇ ਫ਼ਰੀਦਕੋਟ ਦੇ ਵਿੱਚ ਪਾਰਟਿਸਿਪੇਟ ਕੀਤਾ ਸੀ। ਐਤਕੀ ਪੂਰੀ ਉਮੀਦ ਹੈ ਵੀ ਵੱਧ ਤੋਂ ਵੱਧ ਬੱਚੇ ਇਹਨਾਂ ਗੇਮਾਂ ਦੇ ਵਿੱਚ ਪਾਰਟਿਸਿਪੇਟ ਕਰਨਗੇ। ਸੋ ਜਿਹੜੇ ਵੀ ਖਿਡਾਰੀ ਇਹਨਾਂ ਦੇ ਵਿੱਚ ਭਾਗ ਲੈਣਗੇ, ਉਹਨਾਂ ਦਾ ਖਾਣੇ ਦਾ, ਰਿਫਰੈਸ਼ਮੈਂਟ ਦਾ, ਉਹਨਾਂ ਦੇ ਪ੍ਰਾਈਜ਼ ਦਾ ਜਿਹੜਾ ਸਾਰਾ ਪ੍ਰਬੰਧ ਖੇਡ ਵਿਭਾਗ ਵੱਲੋਂ ਕੀਤਾ ਜਾਊਗਾ। ਇਹਦੇ ਵਿੱਚ ਬਲਾਕ ਲੈਵਲ 'ਚ 7 ਗੇਮਾਂ ਜੀ, ਜਿਹੜਾ ਹੈਗਾ volleyball, shooting, smashing, kabaddi, national style, circle style, athletic, kho kho ਤੇ ਫੁੱਟਬਾਲ। ਤੇ ਜਿਹੜਾ ਹੈਗਾ ਡਿਸਟ੍ਰਿਕਟ ਦੇ ਵਿੱਚ ਸਾਰੀਆਂ ਮੇਜਰ ਗੇਮਾਂ ਇਹਨਾਂ ਦੇ ਨਾਲ, ਤੇ ਜਿਹੜੇ ਸਟੇਟ ਲੈਵਲ ਦੇ ਇਵੈਂਟ ਉਹ 35 ਤੋਂ ਵੱਧ ਗੇਮਾਂ 'ਚ ਕਰਾਏ ਜਾਣਗੇ। ਫਿਰ ਜਦੋਂ ਸਟੇਟ ਗੇਮਾਂ ਹੋਣਗੀਆਂ, ਉਹਦੇ ਵਿੱਚ ਪਾਰਟਿਸਿਪੇਟ ਕਰਨਗੇ ਜੀ, ਦੂਸਰੇ ਸਾਰੇ ਪੰਜਾਬ ਤੋਂ ਟੀਮਾਂ ਆਉਣਗੀਆਂ। ਸਰ, ਅਸੀਂ ਮੈਸੇਜ ਇਹ ਦਿੰਦੇ ਹਾਂ ਵੀ ਸਾਰੇ ਖਿਡਾਰੀ ਇਹਨਾਂ ਖੇਡਾਂ ਦੇ ਵਿੱਚ ਵੱਧ ਤੋਂ ਵੱਧ ਖੇਡ ਦੀ ਭਾਵਨਾ ਨਾਲ ਭਾਗ ਲੈਣ ਤੇ ਫ਼ਰੀਦਕੋਟ ਦੀ ਧਰਤੀ ਦਾ ਨਾਮ, ਬਾਬੇ ਫਰੀਦ ਦੀ ਧਰਤੀ ਦਾ ਨਾਮ ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ ਤੇ ਰੌਸ਼ਨ ਕਰਨ। ਸਰ, ਇਹ ਅੰਡਰ 14 ਤੋਂ ਲੈ ਕੇ ਜਿਹੜਾ ਹੈਗਾ 10 ਗਰੁੱਪ ਮੁੰਡੇ ਕੁੜੀਆਂ ਦੇ ਹਰੇਕ ਗੇਮ 'ਚ ਹੈ ਤੇ ਕਈ ਗੇਮਾਂ ਦੇ ਵਿੱਚ 16 17 ਗਰੁੱਪ ਨੇ। ਉਹਦੇ 'ਚ 70 ਸਾਲ ਤੋਂ ਉੱਤੇ ਤੱਕ ਵੀ ਜਿਹੜੀਆਂ ਗੇਮਾਂ ਕਰਾਈਆਂ ਜਾਣਗੀਆਂ।
ਅੱਜ ਬੜਾ ਸੁਭਾਗਾ ਦਿਨ, ਕਿਉਂਕਿ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 4 ਆ ਜਿਹੜਾ ਉਹ ਸ਼ੁਰੂ ਹੋਣ ਜਾ ਰਿਹਾ। ਮੁੱਖ ਮੰਤਰੀ ਸਾਹਿਬ 3 ਸਤੰਬਰ ਨੂੰ ਇਹਦਾ ਉਦਘਾਟਨ ਕਰਨਗੇ। ਅੱਜ ਚੌਥਾ ਸਾਲ ਜਿਹੜਾ ਸਰਕਾਰ ਦਾ ਚੱਲ ਰਿਹਾ ਔਰ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਮੁੜ ਤੋਂ ਜਿਹੜਾ ਗਰਾਊਂਡਾਂ ਦੇ ਵਿੱਚ ਲੈ ਕੇ ਆਵਾਂਗੇ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ। ਉਹਨੂੰ ਲੈ ਕੇ, ਉਸ ਪਰਪਸ ਨੂੰ ਲੈ ਕੇ ਬਲਾਕ ਲੈਵਲ, ਜ਼ਿਲ੍ਹਾ ਲੈਵਲ ਔਰ ਸਟੇਟ ਲੈਵਲ ਦੇ ਉੱਤੇ ਕੰਪੀਟੀਸ਼ਨ ਹੋਣੇ। ਪਿਛਲੇ ਸਾਲ ਜਿਹੜਾ 4 ਲੱਖ ਦੇ ਕਰੀਬ ਖਿਡਾਰੀਆਂ ਨੇ ਇਹ 'ਚ ਹਿੱਸਾ ਲਿਆ ਸੀ ਔਰ ਇਸ ਵਾਰ ਸਰਕਾਰ ਦੀ ਕੋਸ਼ਿਸ਼ ਹੈ ਕਿ ਅਸੀਂ ਇਹਨੂੰ ਹੋਰ ਵਧਾਵਾਂਗੇ ਤਾਂ ਕਿ ਹਰ ਘਰ ਤੱਕ ਜਿਹੜੀ ਹੈ ਇਹ ਖੇਡਾਂ ਵਤਨ ਪੰਜਾਬ ਦੀ ਜਿਹੜੀ ਮਹਿਕ ਹੈ ਉਹ ਪਹੁੰਚੇ। ਸਾਡੇ ਬੱਚੇ ਜਿਹੜੇ ਆ, ਜਿਹੜੇ ਅਸੀਂ ਅੱਜ ਕੱਲ੍ਹ ਕਹੇ ਸੀ ਬੱਚੇ ਆਲਸੀ ਆ ਜੀ, ਗਰਾਊਂਡਾਂ 'ਚ ਨਹੀਂ ਜਾਂਦੇ, ਇੱਕ ਕਲਚਰ ਨਹੀਂ ਸੀਗਾ, ਲੋਕੀ ਗਰਾਊਂਡ 'ਚ ਆਉਣਾ ਨਹੀਂ ਚਾਹੁੰਦੇ ਸੀ, ਤਾਂ ਸਰਕਾਰ ਨੇ ਕਲਚਰ ਜਿਹੜਾ ਹੈ ਉਹ ਪੈਦਾ ਕੀਤਾ ਔਰ ਹਰ ਘਰ ਦਾ ਬੱਚਾ, ਬਜ਼ੁਰਗ, ਨੌਜਵਾਨ ਉਹ ਗਰਾਊਂਡਾਂ ਦੇ ਵਿੱਚ ਆਇਆ ਔਰ ਇਹ ਜਿਹੜੀ ਹੈ ਸਰਕਾਰ ਦੀ ਬਹੁਤ ਵੱਡੀ ਪ੍ਰਾਪਤੀ ਹੈ। ਔਰ ਨਗਦ ਇਨਾਮ ਵੀ ਜਿਹੜੇ ਖਿਡਾਰੀਆਂ ਨੂੰ ਦਿੱਤੇ ਜਾਣਗੇ ਤਾਂ ਕਿ ਉਹ ਆਪਦੇ ਜਿਹੜੇ ਚੰਗੇ ਖਿਡਾਰੀ ਹੈ ਉਹ ਆਪਦੀ ਗੇਮ ਨੂੰ ਹੋਰ ਚੰਗਾ ਬਣਾ ਕੇ ਪੰਜਾਬ ਦਾ ਨਾਂ ਭਾਰਤ ਵਿੱਚ ਔਰ ਭਾਰਤ ਦਾ ਨਾਂ ਦੁਨੀਆ 'ਚ ਰੌਸ਼ਨ ਕਰ ਸਕਣ।